ਠੀਕ ਆ, ਕਰ ਲਓ, ਹੋਣ ਤਾਂ ਸਹੀ ਇਕੱਠੇ। ਆ ਜਿਹੜੇ ਆ ਭਗਵੰਤ ਮਾਨ ਹੋਣੀ ਜਾਂਦੇ ਆ ਜਾਂ ਹੋਰ ਜਾਂਦੇ ਆ ਲੀਡਰ ਇਕੱਠੇ ਹੋ ਕੇ। ਯਾਰ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਆਲਰੇਡੀ ਮੈਂ ਪਹਿਲਾਂ ਇੱਕ ਵੀਡੀਓ ਪਾਈ ਸੀ ਭਗਵੰਤ ਮਾਨ ਦੇ ਨਾਮ ਦੀ ਹੋਈ ਅਤੇ ਉਹ ਮੈਂਸ਼ਨ ਕਰਕੇ ਪਾਈ ਸੀਗੀ, ਅਤੇ ਉਹ ਮੇਰਾ ਯਾਰ ਚੈਨਲ ਨੂੰ ਇਹਨਾਂ ਨੇ ਤੁਰੰਤ ਉਸੇ ਟਾਈਮ ਹੀ ਚੈਨਲ ਬਲੋਕ ਕਰਤਾ। ਅਤੇ ਮੈਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਗਈ ਵੀ ਤੁਹਾਡੇ ਕੋਈ ਉਹ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ। ਠੀਕ ਆ, ਔਰ ਜਦ ਕਿ ਮੈਂ ਖੁਦ VPN use ਕਰਨ ਡਿਆ ਅਤੇ ਸਿਕਿਉਰਿਟੀ ਪੱਖੋਂ ਮੈਂ ਕੋਈ ਕਮੀ ਨਹੀਂ ਛੱਡੀ ਹੋਈ ਆਪਦੇ ਚੈਨਲ 'ਚ, ਆਪਦੇ ਮਤਲਬ ਉਹਨੂੰ ਪੂਰੀ ਐਨ ਸਿਕਿਓਰ ਪਾਸਵਰਡ ਤੱਕ ਲਾ ਕੇ ਸਾਰਾ ਕੁਝ ਸੇਵ ਕਰਿਆ ਹੋਇਆ। ਪਰ ਫਿਰ ਵੀ ਯਾਰ ਉਹ ਪਤਾ ਨਹੀਂ, ਉਹ ਪਤਾ ਹੀ ਆ ਜੋ ਕੁਝ ਚੱਲਦਾ ਹੈ ਨਾ, ਜੋ ਐਥੀਕਲ ਹੈਕਿੰਗ ਵਾਲੇ ਬੈਠੇ ਹੁੰਦੇ ਜਾਂ ਇਸ IT ਸੈੱਲਾਂ ਵਾਲਿਆਂ ਕੋਲ ਜੋ ਸਾਰਾ ਕੁਝ ਹੈਗਾ ਇਹਨਾਂ ਕੋਲ। ਅਤੇ।